ਬੋਲੋ ਭਾਈ। ਕੀ ਨਾਂ ਆਪਣਾ ਜੀ?
ਮੇਰਾ ਨਾਂ ਜੀ ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ ਜੀ, ਆਪਣਾ ਪਿੰਡ ਟਾਹਲੀ ਹੈ?
ਹਾਂਜੀ ਹਾਂਜੀ।
ਤੁਸੀਂ ਟਾਹਲੀ ਦੇ ਵਸਨੀਕ ਹੋ, ਇਹ ਹਰਵਿੰਦਰ ਸਿੰਘ ਦਾ ਪਰਿਵਾਰ ਬਾਰੇ ਜਾਣਦੇ ਹੋ ਸਭ ਕੁਝ। ਕੀ ਕਹਿਣਾ ਚਾਹੋਗੇ ਕਿ ਅੱਜ ਉਹ ਟਰੰਪ ਸਰਕਾਰ ਵੱਲੋਂ ਜਿਹੜਾ ਹੈ ਉਹ ਵਾਪਸ ਇੰਡੀਆ ਭੇਜ ਦਿੱਤਾ ਗਿਆ ਹੈ ਡਿਪੋਰਟ ਕਰਕੇ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਜੀ ਇਸ ਚੀਜ਼ ਦੇ ਬਹੁਤ ਹੀ ਦੁਖੀ ਹਿਰਦੇ ਨਾਲ ਕਹਿੰਦੇ ਹਾਂ ਕਿ ਜੋ ਵੀ ਟਰੰਪ ਸਰਕਾਰ ਨੇ ਕੀਤਾ, ਬਹੁਤ ਮਾੜਾ ਕੀਤਾ ਹੈ, ਕਿਉਂਕਿ ਜੋ ਵੀ ਆਦਮੀ ਇੱਥੋਂ ਜਾਂਦਾ, ਬੱਚਾ ਜਾਂਦਾ, ਆਪਣੇ ਘਰ ਦੇ ਭਵਿੱਖ ਵਾਸਤੇ ਜਾਂਦਾ ਹੈ, ਤੇ ਉਹ ਜਾ ਕੇ ਫਿਰ ਉੱਥੇ ਜੋ ਕਾਰਵਾਈ ਹੋਈ ਹੈ, ਬਹੁਤ ਮਾੜੀ ਹੋਈ ਹੈ, ਜੋ ਕਿ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ। ਸਾਡਾ ਜੇ ਭਰਾ ਹੀ ਹੈ, ਛੋਟਾ ਹੈ ਹਰਵਿੰਦਰ ਸਿੰਘ, ਮੇਰੇ ਘਰ ਦੇ ਨਾਲ ਹੈ, ਬਿਲਕੁਲ ਘਰ ਇਹਨਾਂ ਦਾ ਨਜ਼ਦੀਕ ਹੈ, ਤੇ ਇਹਨਾਂ ਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ ਬਤਾਲੀ ਲੱਖ ਰੁਪਏ ਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ। ਜੋ ਏਜੰਟ ਹੈ, ਉਹ ਥੋੜ੍ਹੇ ਦਿਨ ਪਹਿਲਾਂ ਹੀ ਮੇਰੇ ਸਾਹਮਣੇ ਵੀ ਇਹਨਾਂ ਕੋਲੋਂ ਛੇ ਲੱਖ ਰੁਪਏ ਲੈ ਗਿਆ।
ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ?
ਅਸੀਂ ਮੰਗ ਕਰਦੇ ਹਾਂ, ਪਹਿਲੀ ਤਾਂ ਅਸੀਂ ਮੰਗ ਕਰਦੇ ਹਾਂ ਕਿ ਜੋ ਏਜੰਟ ਹੈ ਉਸ 'ਤੇ ਕੜੀ ਤੇ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਉਸਨੇ ਇਹਨਾਂ ਨੂੰ ਧੋਖੇ ਵਿੱਚ ਰੱਖਿਆ, ਕਿਉਂਕਿ ਇਹ ਦਿਹਾੜੀ ਦੱਪੇ ਵਾਲਾ ਜ਼ਿਮੀਂਦਾਰ ਪਰਿਵਾਰ ਹੈ, ਆਪਣਾ ਗੁਜ਼ਾਰਾ ਕਰਦਾ ਹੈ, ਤੇ ਇਸ ਕਰਕੇ ਉਸ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਜੋ ਮਦਦੀ ਮਾਲੀ ਸਹਾਇਤਾ ਨੇ ਦਿੱਤੀ ਜਾਣੀ ਚਾਹੀਦੀ ਹੈ।
ਪਰਿਵਾਰ ਨੇ ਉਮੀਦ ਕੀਤੀ ਹੋਊਗੀ ਪਹਿਲੀ ਤਨਖਾਹ ਹੋਊਗੀ, ਅਸੀਂ ਅੱਜ ਗੁਰੂ ਘਰ ਚੜਾਵਾਂਗੇ, ਪਰ ਕਿਤੇ ਨਾ ਕਿਤੇ ਜਿਹੜਾ ਮੰਦਭਾਗੀ ਘਟਨਾ ਕਰ ਗਈ ਹੈ ਜੀ, ਡਿਪੋਰਟ ਹੋਣਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨਾਂ ਨੇ ਬੜੀ ਉਮੀਦ ਕੀਤੀ ਹੈ ਜੀ ਮੇਰੇ ਨਾਲ, ਬਹੁਤ ਇਹਨਾਂ ਦਾ। ਮੈਂ ਕਹਿੰਦਾ ਜੀ, ਇਹ ਮੇਰੇ ਨਾਲ ਕਈ ਵਾਰੀ ਇਹ ਬ- ਉਹਨਾਂ ਦੀ ਮਿਸਿਸ ਦਾ ਰਾਬਤਾ, ਇਹਨਾਂ ਦੇ ਮਾਤਾ ਪਿਤਾ ਦਾ ਰਾਬਤਾ ਕਰਦੇ ਬੈਠੇ, ਗੱਲਾਂ ਬਾਤਾਂ ਕਰਦੇ ਇੱਥੇ ਕਰਦੇ ਹੁੰਦੇ ਸੀ ਵੀ ਚਲੋ ਜਦੋਂ ਵੀ ਸਾਡੀ ਬ- ਬੱਚਾ ਦੀ ਤਨਖਾਹ ਆਏਗੀ, ਅਸੀਂ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਅਖੰਡ ਪਾਠ ਕਰਾਉ ਸਾਹਿਬ ਕਰਾਉਣਾ ਹੈ। ਤੇ ਪਰ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਉਹ ਹੀ ਕਰਦਾ ਹੈ, ਪਰ ਜੋ ਕਿ ਹੋਇਆ ਬਹੁਤ ਮਾੜਾ ਹੋਇਆ।